ਨਮਸਕਾਰ ਜੀ, ਮੈਂ Jyoti Sood, consumer rights organisation C R O ਦੀ ਮਹਿਲਾ ਵਿੰਗ ਦੀ ਪ੍ਰਧਾਨ ਹੈਗੀ ਹਾਂ ਮੈਂ।
ਮੈਮ, ਅੱਜ ਤੁਹਾਡੇ ਵੱਲੋਂ ਜਿਹੜਾ ਹੈਗਾ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ ਪੂਰੇ ਯੂਨਿਟ ਨੂੰ ਲੈ ਕੇ, ਸੀ ਆਰ ਓ ਯੂਨਿਟ ਨੂੰ ਲੈ ਕੇ, ਤੇ ਕਿੱਦਾਂ ਲੱਗਿਆ ਔਰ ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਬਹੁਤ ਜ਼ਿਆਦਾ ਵਧੀਆ ਉਪਰਾਲਾ ਹੋਇਆ ਹੈਗਾ ਇਹ। ਅੱਜ ਅਸੀਂ ਇੱਥੇ ਪ੍ਰਜਾਪਤ ਸਮਾਜ ਧਰਮਸ਼ਾਲਾ ਦੇ ਵਿੱਚ ਕੁੜੀਆਂ ਤੇ ਬੱਚਿਆਂ ਤੇ ਔਰਤਾਂ ਲਈ ਤੀਆਂ ਦਾ ਮੇਲਾ ਲਗਾਇਆ ਸੀਗਾ, ਕਿਉਂਕਿ ਕੁੜੀਆਂ ਨੇ ਇਸ ਵਾਰੀ ਇਸ ਸਾਲ ਬਹੁਤ ਸੋਹਣੇ ਨੰਬਰ ਲੈ ਕੇ, ਮਿਹਨਤ ਕਰਕੇ ਪਾਸ ਹੋਈਆਂ ਤੇ ਇਹ ਉਹਨਾਂ ਲਈ ਕਹਿ ਲਓ ਉਹਨਾਂ ਨੂੰ ਇੰਸਪਾਇਰ ਕੀਤਾ, ਐਨਕਰੇਜ ਕੀਤਾ ਕਿ ਉਹ ਹੋਰ ਮਨ ਲਗਾ ਕੇ ਪੜ੍ਹਨ, ਉਹ ਹੋਰ ਸਮਾਜ ਵਿੱਚ ਅੱਗੇ ਵੱਧ ਕੇ ਆਉਣ, ਮਿਹਨਤ ਕਰਨ ਤੇ ਕਿਸੇ ਤੋਂ ਡਰਨ ਨਾ। ਉਹਨਾਂ ਨੂੰ ਹੌਸਲਾ ਅਫਜ਼ਾਈ ਲਈ ਅਸੀਂ ਇਹ ਅੱਜ ਤੀਆਂ ਦਾ ਮੇਲਾ ਸਾਰਿਆਂ ਨੇ ਮਿਲ ਕੇ ਲਗਾਇਆ ਹੈ। ਇੱਥੇ ਚੂੜੀ ਵਾਲੇ, ਮਹਿੰਦੀ ਵਾਲੇ ਤੇ ਡੀਜੇ ਦਾ ਇੰਤਜ਼ਾਮ ਅਸੀਂ ਕੀਤਾ ਹੈਗਾ, ਤਾਂ ਕਿ ਬੱਚੀਆਂ ਚੂੜੀਆਂ ਸਾਵਣ ਦੇ ਮਹੀਨੇ ਦੇ ਵਿੱਚ ਪਵਾ ਸਕਣ, ਉਹਨਾਂ ਦੇ ਮਹਿੰਦੀ ਲੱਗ ਸਕਣ ਤੇ ਉਹ ਗਿੱਧਾ ਪਾ ਸਕਣ ਤੇ ਨੱਚ ਸਕਣ ਸਾਰੀ ਮੁਟਿਆਰਾਂ। ਇਹ ਸਾਰਾ ਮਹੀਨਾ ਸਾਵਣ ਦਾ ਇਸ ਤਰ੍ਹਾਂ ਹੀ ਪਾਵਨ ਤਿਉਹਾਰ ਮਨਾਇਆ ਗਿਆ ਹੈ ਤੇ ਅਸੀਂ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈਗਾ ਇਹ ਤਿਉਹਾਰ ਮਨਾ ਕੇ। ਅੱਗੇ ਇੱਕ ਬਹੁਤ ਵੱਡਾ ਪਰਵ ਰੱਖੜੀ ਦਾ ਆ ਰਿਹਾ ਹੈ, ਇਹਦੇ ਵਿੱਚ ਵੀ ਕੁੜੀਆਂ ਲਈ ਅਸੀਂ ਇਹ ਉਹਨਾਂ ਦਾ ਇਸ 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 ਨਾਤੇ, ਇਸ ਮੇਲੇ ਦੇ ਨਾਤੇ ਉਹਨਾਂ ਦਾ ਇਹ ਚਾਅ ਵੀ ਪੂਰਾ ਹੋ ਰਿਹਾ ਹੈ ਵੀ ਰੱਖੜੀ ਦਾ ਤਿਉਹਾਰ ਵੀ ਹੈਗਾ ਤੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਆਪਣੇ ਵਿੱਚ ਖੁਸ਼ੀ ਮਨਾਈ ਹੈਗੀ ਹੈ। ਅਸੀਂ ਸਾਰਿਆਂ ਨੇ ਉਹ ਕੁੜੀਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਅੱਜ ਸਾਡੇ ਵਿੱਚ A D C Moga madam Charumita ji ਨੇ ਆ ਕੇ ਕੁੜੀਆਂ ਦਾ ਬਹੁਤ ਹੌਸਲਾ ਅਫਜ਼ਾਈ ਕੀਤੀ। ਉਹਨਾਂ ਨੇ ਕੁੜੀਆਂ ਨੂੰ ਸਿੱਖਿਆ ਦਾ ਮਹੱਤਵ ਦੱਸਿਆ ਤੇ ਪੰਜਾਬ ਦੇ ਵਿੱਚ ਅੱਗੇ ਵਧਣ ਦੇ ਬਹੁਤ ਤਰੀਕੇ ਦੱਸੇ ਵੀ ਉਹ ਕੀ ਕੁਝ ਕਰਕੇ ਅੱਗੇ ਵੱਧ ਸਕਦੀਆਂ ਕੁੜੀਆਂ। ਸਾਨੂੰ ਇਹ ਬਹੁਤ ਅੱਛਾ ਲੱਗਿਆ ਕਿ ਕੁੜੀਆਂ ਨੇ ਇੰਨਾ ਪਸੰਦ ਕੀਤਾ। ਉਹਨਾਂ ਲਈ ਅਸੀਂ ਭਾਂਤੀ ਭਾਂਤੀ ਦੇ ਖਾਣੇ ਉਹਨਾਂ ਨੂੰ ਪਰੋਸੇ। ਉਹਨਾਂ ਨੇ ਬਹੁਤ ਇੰਜੋਏ ਕੀਤਾ ਆਪਣੇ ਆਪ ਨੂੰ, ਪੀਂਘਾਂ ਪਾਈਆਂ ਅਤੇ ਗਿੱਧੇ ਪਾਏ ਔਰ ਖੂਬ ਉਹਨਾਂ ਨੇ ਰੌਣਕ ਲਗਾਈ ਹੈਗੀ ਹੈ। ਹਾਂਜੀ, ਅੱਜ ਇੱਕ ਹੋਰ ਵੀ ਬਹੁਤ ਵਧੀਆ ਦਿਨ ਹੈਗਾ, ਸੰਗਰਾਂਦ ਦਾ ਦਿਨ ਹੈਗਾ ਅਤੇ ਮੈਂ ਅੱਜ ਹੀ ਇਹ ਸਵੇਰੇ ਨਿਊਜ਼ 'ਚ ਸੁਣਿਆ ਸੀ ਕਿ ਇਸ ਦਿਨ ਜੇ ਆਪਾਂ ਕੋਈ ਦਾਨ ਕਰਾਂਗੇ, ਕਿਸੇ ਦੇ ਮੂੰਹ 'ਚ ਕੁਝ ਪਾਵਾਂਗੇ ਜਾਂ ਕਿਸੇ ਨੂੰ ਆਪਣੇ ਹੱਥੀਂ ਖਵਾਵਾਂਗੇ ਤੇ ਉਹ ਬੜਾ ਹੀ ਸ਼ੁਭ ਮੰਨਿਆ ਜਾਂਦਾ ਹੈ। ਅਤੇ ਅੱਜ ਸਾਨੂੰ ਉਹਨਾਂ ਨੂੰ ਬੱਚਿਆਂ ਨੂੰ ਆਪਣੇ ਹੱਥੋਂ ਖੁਆ ਕੇ, ਉਹਨਾਂ ਨਾਲ ਗਿੱਧਾ ਪਾ ਕੇ ਸਾਨੂੰ ਬਹੁਤ ਹੀ ਜ਼ਿਆਦਾ ਅੱਛਾ ਲੱਗਿਆ। ਇੰਨੀ ਅੱਛਾ ਮਹਿਸੂਸ ਕੀਤਾ ਅਸੀਂ ਕਿ ਇਸ ਸ਼ੁਭ ਦਿਨ 'ਤੇ ਸਾਡੇ ਹੱਥੀਂ ਇੱਕ ਸ਼ੁਭ ਕਾਰਜ ਹੋ ਗਿਆ।
ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਸੀ ਆਰ ਓ ਮਹਿਲਾ ਵਿੰਗ ਵੱਲੋਂ ਜਿਸ ਤਰ੍ਹਾਂ ਤਿਉਹਾਰ ਸ਼ੁਰੂ ਹੋ ਰਹੇ ਨੇ, ਹੋਰ ਕਿਹੜੇ ਕਿਹੜੇ ਪ੍ਰੋਗਰਾਮ ਉਲੀਕਣ ਦੀ ਬਣਾ ਰਹੇ ਆ?
ਹਾਂਜੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤਿਉਹਾਰਾਂ ਦਾ ਸਮੇਂ ਆ ਰਿਹਾ ਜੀ, ਮਹਿਲਾ ਵਿੰਗ ਵੀ ਮੈਨ ਵਿੰਗ ਦੇ ਨਾਲ ਮਿਲ ਕੇ ਇਸ ਚੀਜ਼ ਦਾ, ਤਿਉਹਾਰਾਂ ਦਾ ਸੀਜ਼ਨ ਮਿਠਾਈਆਂ ਦਾ ਸੀਜ਼ਨ ਹੁੰਦਾ ਹੈ ਅਤੇ ਇਹਦੇ ਵਿੱਚ ਸਾਨੂੰ ਬਹੁਤ ਸਤਰਕ ਰਹਿਣ ਦੀ ਲੋੜ ਹੋ ਹੁੰਦੀ ਹੈ ਵੀ ਖਾଦ୍य ਪਦਾਰਥ ਹੋ ਗਏ, ਪਟਾਕੇ ਹੋ ਗਏ, ਪ੍ਰਦੂਸ਼ਣ ਹੋ ਗਿਆ, ਇਹ ਸਾਰੇ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸੀ ਆਰ ਓ ਦਾ ਏਜੰਡਾ ਰਹੇਗਾ ਕਿ ਉਹ ਲੋਕਾਂ ਨੂੰ ਅਵੇਅਰ ਕਰੇ ਕਿ ਉਹ ਖਾਣ ਪੀਣ ਦੇ ਵਿੱਚ ਢਿੱਲ ਨਾ ਵਰਤਣ, ਉਹ ਸਹੀ ਐਕਸਪਾਇਰੀ ਡੇਟ 'ਤੇ ਸਹੀ ਚੀਜ਼ ਦੇਖਦੇ ਹੋਏ ਹੀ ਚੀਜ਼ਾਂ ਖਰੀਦਣ। ਅਤੇ ਸਾਡਾ ਇਹ ਮੈਸੇਜ ਦੁਕਾਨਦਾਰਾਂ ਨੂੰ, ਹਲਵਾਈਆਂ ਨੂੰ ਅਤੇ ਮਿਠਾਈਆਂ ਬਣਾਉਣ ਵਾਲਿਆਂ ਨੂੰ ਰਹੂਗਾ ਕਿ ਤੁਸੀਂ ਬਹੁਤ ਸੋਚ ਸਮਝ ਕੇ ਆਪਣਾ ਖਾ ਖਾଦ୍य ਪਦਾਰਥ ਯੂਜ਼ ਕਰਿਓ, ਕਿਉਂਕਿ ਸਾਡੀ ਨਜ਼ਰ ਰਹੂਗੀ ਕਿ ਤੁਸੀਂ ਸਹੀ ਚੀਜ਼ ਵਰਤ ਰਹੇ ਹੋ ਕਿ ਨਹੀਂ, ਕੋਈ ਕੋਈ ਮਿਲਾਵਟੀ ਆਈਟਮ ਵਿੱਚ ਤਾਂ ਨਹੀਂ ਮਿਲਾਈ ਜਾ ਰਹੀ। ਨਾਲੇ ਤੁਸੀਂ ਹਲਵਾ ਹਲਵਾ ਮਿਠਾਈ ਦੇ ਉੱਤੇ ਆਪਣੀ ਐਕਸਪਾਇਰੀ ਡੇਟ ਜ਼ਰੂਰ ਮੈਂਸ਼ਨ ਕਰਨੀ ਹੈ ਵੀ ਕਿੰਨੇ ਦੇਰ ਤੋਂ ਕਿੰਨੀ ਦੇਰ ਤੱਕ ਇਹ ਮਿਠਾਈ ਖਾਣ ਦੇ ਲਾਇਕ ਹੈਗੀ ਹੈ। ਦੂਸਰੀ ਗੱਲ, ਪ੍ਰਦੂਸ਼ਣ ਨੂੰ ਲੈ ਕੇ ਸਾਡਾ ਕਾਫੀ ਜ਼ਿਆਦਾ ਅਸੀਂ ਲੋਕਾਂ ਨੂੰ ਅਵੇਅਰ ਕਰਨ ਦੀ ਸੋਚ ਰਹੇ ਹਾਂ ਤਾਂ ਕਿ ਲੋਕ ਘੱਟ ਤੋਂ ਘੱਟ ਪਟਾਕੇ ਚਲਾਉਣ। ਇਸ ਵਾਰੀ ਜਿਸ ਤਰ੍ਹਾਂ ਦੀ ਗਰਮੀ ਪਈ ਹੈਗੀ ਹੈ, ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਹੈਲਥ ਨੂੰ ਨੁਕਸਾਨ ਹੋਇਆ, ਕੰਮਾਂ ਕਾਰਾਂ ਨੂੰ ਨੁਕਸਾਨ ਹੋਇਆ, ਅਤੇ ਇਹਨੂੰ ਦੇਖਦੇ ਹੋਏ ਆਪਾਂ ਨੂੰ ਘੱਟ ਤੋਂ ਘੱਟ ਪਟਾਕਿਆਂ ਦਾ ਉਪਯੋਗ ਕਰਨਾ ਚਾਹੀਦਾ ਹੈ ਅਤੇ ਗ੍ਰੀਨ ਦੀਵਾਲੀ, ਈਕੋ ਫਰੈਂਡਲੀ ਦੀਵਾਲੀ ਮਨਾਉਣੀ ਚਾਹੀਦੀ ਹੈ।